ਇਹ ਵੀ ਜਿਵੇਂ ਬਾਈ ਦਾ ਗੱਲ ਕਹਿਣੇ ਵੀ ਅਗਰ ਹੋਂਡਾ ਸਿਟੀ ਦੀ ਗੱਲ ਕਰਦੇ, ਸਾਡੇ ਲਵੇ ਸੱਤ ਅੱਠ ਪੰਜ ਕਾਰਾਂ ਖੜੀਆਂ ਹੋਣਗੀਆਂ, ਵਰਨਾ ਕਾਰਾਂ, ਵਰਨਾ ਦੇ ਵਿੱਚ ਘੱਟੋ ਘੱਟ ਪੰਜ ਛੇ ਕਾਰਾਂ ਖੜੀਆਂ ਹੋਣਗੀਆਂ, ਆਲਟੋਆਂ ਦਾ ਅੰਤ ਹੀ ਨਹੀਂ, ਸਵਿਫਟਾਂ ਦਾ ਤਾਂ ਅੰਤ ਹੀ ਨਹੀਂ ਬਈ, ਇੰਨੀਆਂ ਕਾਰਾਂ ਉਰੇ ਖੜੀਆਂ ਨੇ।
ਇਸ ਟਾਈਮ ਹਾਜ਼ਰ ਨੇ। ਹਾਂਜੀ ਹਾਂ,
ਜੇ ਸਵਿਫਟਾਂ ਦੀ ਗੱਲ ਕਰਾਂ, ਮੈਂ ਉਰੇ ਦੇਖਿਆ ਲਗਭਗ ਵੀਹ ਕਾਰਾਂ ਸਵਿਫਟਾਂ ਹੈ।
ਬਿਲਕੁਲ ਜੀ ਬਿਲਕੁਲ,
ਆਲਟੋਆਂ ਦੀ ਗੱਲ ਕਰਾਂ, ਪੱਚੀ ਤੀਹ ਕਾਰਾਂ ਖੜੀਆਂ ਆਲਟੋਆਂ। ਪੌਣੇ ਸੱਤ ਲੱਖ ਰੁਪਈਆਂ ਦੇ ਵਿੱਚ ਫੋਰਚੂਨਰ ਹੈ, ਪੰਜਾਬ ਨੰਬਰ ਦੀ ਮੇਨ ਗੱਲ ਬਈ ਹਨਾ, ਪੇਪਰ ਪੂਰੇ।
ਬਹੁਤ ਬਹੁਤ ਵਾਜਬ ਰੇਟ ਤੇ। ਬਿਲਕੁਲ ਬਿਲਕੁਲ।
ਇਸ ਪੱਖੋਂ ਬੇਚਿੰਤ ਹੋ ਕੇ ਆਇਓ ਵੀ ਤੁਹਾਨੂੰ ਪੇਪਰਾਂ ਦੇ ਵਿੱਚ ਕਈ ਵਾਰ ਕੋਈ ਪੇਪਰ ਉਰੇ ਤੁਹਾਨੂੰ ਪੂਰੇ ਮਿਲਣਗੇ, ਉਹ ਬਾਈ ਹੋਰਾਂ ਦੀ ਜ਼ਿੰਮੇਵਾਰੀ ਆ ਬਈ ਪੂਰੀ ਹਨਾ।
ਸਵਿਫਟ ਜ਼ੈਡ ਡੀ I ਹਾਂ, ਬੇਚਿੰਤ ਹੋ ਕੇ ਆਓ। ਹਾਂਜੀ, ਕੰਪਲੀਟ ਵਧੀਆ ਡੀਲ ਹੋਈ
ਉਰੇ ਬਾਈ ਨਾ ਅਗਰ ਤੁਸੀਂ ਘਰ ਦੀ ਕਾਰ ਕੋਈ ਖਰੀਦਣੀ ਹੈ ਜਾਂ ਵੇਚਣੀ ਵੀ ਹੈ ਤਾਂ ਉਰੇ ਆ ਕੇ ਆਪਣੀ ਕਾਰ ਸਟੈਂਡ ਕਰ ਸਕਦਾ ਕਿ ਜਿਹਦਾ ਖਰਚਾ ਤੁਹਾਡੇ ਤੋਂ ਕੋਈ ਨਹੀਂ ਲਿਆ ਜਾਣਾ। ਅੱਧੇ ਘੰਟੇ ਦੇ ਵਿੱਚ ਲੋਨ ਕਰਾ ਕੇ ਕਾਰ ਬਾਈ ਹੋਰਾਂ ਨੂੰ ਡਿਲੀਵਰ ਕਰਤੀ। ਵਰਨਾ ਇਹ ਮੇਲੇ ਚੋਂ ਤੁਹਾਨੂੰ ਬਈ ਪੰਜਾਹ ਹਜ਼ਾਰ ਤੋਂ ਲੈ ਕੇ ਪੰਜਾਹ ਲੱਖ ਤੱਕ ਦੀ ਜਿੱਦਾਂ ਦੀ ਮਰਜ਼ੀ ਕਾਰ ਲੈ ਲਈ ਆਪਾਂ।
ਚੰਗੀ। ਆਹ ਦੇਖੋ ਬੀਟ, ਬੀਟ
ਕਿੰਨਾ ਕੁ ਮੁੱਲ ਰੱਖ?
ਦੋ ਹਜ਼ਾਰ ਤੀਹ ਤੱਕ ਪਾਸਿੰਗ ਆ ਗੱਡੀ ਦੀ।
ਅੱਠ ਮਾਡਲ।
ਹਾਂਜੀ ਹਾਂ, ਇੱਕ ਲੱਖ ਪੰਦਰਾਂ ਹਜ਼ਾਰ ਮੰਗਦਾ, ਪਰ ਹੁਣ ਅੱਜ ਕੱਲ੍ਹ ਇਹਨਾਂ ਦੇ ਰੇਟ ਬਹੁਤ ਮੰਗਦੇ ਆ।
ਲੈ ਵੀ ਠੀਕ ਹੈ। ਲੈ ਵੀ ਮਿੱਤਰੋ, ਆਪਾਂ ਅੱਜ ਅਮਰਗੜ੍ਹ ਖੜੇ ਆ ਬਈ, ਧੂਰੀ ਕਾਰ ਬਾਜ਼ਾਰ ਵਾਲੇ ਬਾਈ ਹੋਰਾਂ ਨੇ ਮੇਲਾ ਲਾਇਆ ਹੋਇਆ। ਅੱਜ ਹੈਗਾ ਆਪਣਾ ਪੰਜਵਾਂ ਮੇਲਾ ਬਾਈ।
ਪੰਜਵਾਂ ਕਾਰ ਮੇਲਾ
ਹਾਂ, ਤੇ ਇਹ ਕਾਰ ਮੇਲਾ ਬਈ ਜਿਹੜਾ ਹਰ ਮਹੀਨੇ ਸੈਕਿੰਡ ਸੰਡੇ ਨੂੰ ਜਿਹੜਾ ਲੱਗਦਾ ਹੁੰਦਾ ਬਾਈ। ਇਹ ਅੱਜ ਜਗ੍ਹਾ ਕਿਹੜੀ ਹੈ ਵੀਰੇ?
ਇਹ ਅਮਰਗੜ੍ਹ ਜੀ, ਆਪਣਾ ਪੂਡਾ ਕਲੋਨੀ ਦੇ ਸਾਹਮਣੇ ਦਫ਼ਤਰ ਹੈਗਾ, ਉੱਥੇ ਹੀ ਆਪਾਂ ਇਹ ਮਤਲਬ ਕਾਰ ਮੇਲਾ ਮਹੀਨੇ ਦੇ ਦੂਜੇ ਐਤਵਾਰ ਆਪਾਂ ਆਰਗੇਨਾਈਜ਼ ਕਰ ਰਹੇ ਹਾਂਗੇ।
ਠੀਕ ਹੈ ਜੀ, ਠੀਕ ਹੈ। ਤੇ ਅੱਜ ਹੈਗੀ ਨੌ ਤਰੀਕ ਬਈ। ਇਹ ਮੇਲਾ ਪੂਰਾ ਖਚਾ ਖਚ ਭਰਿਆ ਹੈ, ਲਗਭਗ ਤਿੰਨ ਸਾਢੇ ਤਿੰਨ ਸੌ ਚਾਰ ਸੌ ਕਾਰ ਉਰੇ ਹੈਗੀ ਆ। ਜਿਹੜੀਆਂ ਕਾਰਾਂ ਬਈ ਉਰੇ ਕਿਹੜੀਆਂ ਕਿਹੜੀਆਂ ਹੁੰਦੀਆਂ ਵੀਰੇ?
ਹਰ ਕਾਰ ਤੁਸੀਂ ਦੇਖ ਰਹੇ ਹੋ, ਦੇਖੋ ਚਾਰ ਹਜ਼ਾਰ ਚੱਲੀ, ਸਾਡੇ ਕੋਲ ਥਾਰ ਵੀ ਆਈ ਹੋਈ ਆ, ਬਲੈਕ ਸਕਾਰਪੀਓ ਨਹੀਂ ਮਿਲਦੀ, ਉਹ ਸਾਹਮਣੇ ਖੜੀ ਆ ਤੁਹਾਡੇ।
ਠੀਕ ਹੈ, ਹਾਂ ਹਾਂ ਹਾਂ, ਠੀਕ ਹੈ,
ਠੀਕ ਹੈ, ਹਰ ਗੱਡੀ ਤੁਹਾਨੂੰ ਲਗਭਗ ਮਿਲ ਜੂ। ਫੋਰਚੂਨਰ, ਅਲਟੋ ਤੇ ਹੁਣ ਘੱਟ ਰੇਟ ਦੀ ਹੁਣੀ ਤੁਹਾਡੇ ਸਾਹਮਣੇ ਡੀਲ ਹੋਈ ਆ, ਵਰਨਾ,
ਠੀਕ ਹੈ, ਹੂੰ ਹੂੰ ਹੂੰ, ਠੀਕ ਹੈ, ਓਕੇ।
ਬਰੀਜ਼ਾ।
ਅੱਛਾ, ਜਿਵੇਂ ਵੀਰੇ ਹਨਾ ਉਰੇ ਬਾਈ ਆਪਣੀ ਘਰ ਵਾਲੀਆਂ ਕਾਰਾਂ ਵੀ ਲਿਆ ਕੇ ਵੇਚ ਸਕਦੇ ਨੇ, ਮੈਂ ਖੜਾ ਸਾਹਿਬ?
ਹਾਂਜੀ ਹਾਂ, ਘਰੇਲੂ ਗੱਡੀਆਂ ਕਾਫੀ, ਮਤਲਬ ਐ ਮੰਨੋ ਵੀ ਸੱਠ ਚਾਲੀ ਦੀ ਰੇਸ਼ੋ ਹੀ ਰਹਿੰਦੀ ਹੈ, ਚਾਲੀ ਪਰਸੈਂਟ ਸਾਡੀਆਂ ਹੁੰਦੀਆਂ, ਸੱਠ ਪਰਸੈਂਟ ਘਰਾਂ ਚੋਂ ਗੱਡੀਆਂ ਆਉਂਦੀਆਂ ਨੇ।
ਠੀਕ ਹੈ, ਘਰਾਂ ਦੀ ਕਾਰ, ਠੀਕ ਹੈ।
ਹਾਂਜੀ ਹਾਂ, ਵਧੀਆ ਡੀਲ ਹੋ ਜਾਂਦੀ ਨੇ।
ਲੈ ਬਾਈ ਹਨਾ ਉਰੇ ਬਾਈ ਹਨਾ ਅਗਰ ਤੁਸੀਂ ਘਰ ਦੀ ਕਾਰ ਕੋਈ ਖਰੀਦਣੀ ਹੈ ਜਾਂ ਵੇਚਣੀ ਵੀ ਹੈ ਤਾਂ ਉਰੇ ਆ ਕੇ ਆਪਣੀ ਕਾਰ ਸਟੈਂਡ ਕਰ ਸਕਦਾ ਕਿ ਜਿਹਦਾ ਖਰਚਾ ਤੁਹਾਡੇ ਤੋਂ ਕੋਈ ਨਹੀਂ ਲਿਆ ਜਾਣਾ।
ਉੱਪਰ ਦੀ ਲੱਕੀ ਡਰਾ ਚ ਉਹਦਾ ਅਗਲੇ ਨੂੰ ਲੈਂਦੇ ਆ ਨਾਲ ਜੀ, ਪ੍ਰਾਈਜ਼ ਵੀ ਕੱਢਦੇ ਆ।
ਠੀਕ ਹੈ, ਠੀਕ ਹੈ। ਇੱਕ ਵਿਨਿੰਗ ਪ੍ਰਾਈਜ਼ ਵੀ ਬਈ ਹਨਾ ਉਹਦੇ ਹੁੰਦੇ ਨੇ ਬਈ। ਤੇ ਉਰੇ ਸਟੈਂਡਿੰਗ ਚਾਰਜਸ ਕੋਈ ਨਹੀਂ ਹੈਗੇ ਨਾ ਵੀਰੇ ਆਪਣੇ ਵਾਲੇ?
ਬਿਲਕੁਲ ਨਹੀਂ ਜੀ।
ਤੇ ਉਰੇ ਜਿਹੜੀ ਤੁਹਾਡੀ ਕਾਰ ਵਿਕੂਗੀ ਉਹਦਾ ਜੋ ਹੈਗਾ ਮੌਕੇ ਤੇ ਕਮਿਸ਼ਨ ਹੋਊ।
ਲੋਨ ਦੀ ਸਹੂਲਤ ਤੁਸੀਂ ਦੇਖੀ ਆ ਕਿਵੇਂ ਅਸੀਂ ਫਟਾਫਟ, ਮਤਲਬ ਹੁਣੀ ਪਾਰਟੀ ਡੀਲ ਹੋਈ ਆ, ਅੱਧੇ ਘੰਟੇ 'ਚ ਅਸੀਂ ਡੀਲ ਮਤਲਬ ਮੈਚੁਰ ਕਰਕੇ ਨਾਲ ਹੀ ਲੋਨ ਕਰਾ ਕੇ ਉਹਨੂੰ ਗੱਡੀ ਡਿਲੀਵਰ ਕਰਤੀ।
ਹਾਂ ਹਾਂ, ਲੋ ਸਹੀ ਗੱਲ ਆ। ਤੇ ਬਈ ਨਾ ਬਾਈ ਹੋਰੀ ਉਹ ਖੜੇ ਨੇ ਉਧਰ, ਵਰਨਾ ਦਿੱਤੀ ਹੈ ਬਾਈ ਹੋਰਾਂ ਨੂੰ, ਅੱਧੇ ਘੰਟੇ ਦੇ ਵਿੱਚ ਲੋਨ ਕਰਾ ਕੇ ਕਾਰ ਬਾਈ ਹੋਰਾਂ ਨੂੰ ਡਿਲੀਵਰ ਕਰਤੀ। ਵਰਨਾ ਉਹ ਰੀਲ ਵੀ ਹੋਊ, ਤੁਸੀਂ ਚੈੱਕ ਕਰ ਲਿਓ। ਤੇ ਜਿਵੇਂ ਬਾਈ ਹੁਣ ਕਾਰ ਦੀ ਗੱਲ ਕਰੀਏ ਆਪਣੇ ਲਈ, ਆਹ ਕਾਰ ਖੜੀ ਆ, ਸੋਲਾਂ ਮਾਡਲ ਆ ਨਾ ਸ਼ਾਇਦ ਇਹ।
ਹਾਂਜੀ ਹਾਂਜੀ ਹਾਂ, ਇਹ ਦੋ ਹਜ਼ਾਰ ਸੋਲਾਂ ਜੀ, ਬਹੁਤ ਵਧੀਆ ਕਾਰ ਆ ਇਹ ਤੇ ਹੈਗੀ ਚਾਹੇ ਓਨਰ ਜ਼ਿਆਦਾ, ਪਰ ਮਤਲਬ ਗੱਡੀ ਸੋਹਣੀ ਆ।
ਹੂੰ, ਠੀਕ ਹੈ, ਠੀਕ ਹੈ, ਹੂੰ ਹੂੰ, ਉਹ ਜਿਹਾ ਰੇਟ ਵੀ ਹੋ ਜੂ ਫਿਰ।
ਤਿੰਨ ਓਨਰ ਕਾਰ ਆ, ਅਲਾਏ ਲੂਏ ਪਏ ਹੋਏ ਨੇ, ਸੋਹਣੀ ਕਾਰ ਆ ਪੂਰੀ। ਹਾਂ, ਰੇਟ ਵੀ ਸਹੀ ਹੈ, ਰੇਟ ਸਾਢੇ ਕੁ ਚਾਰ ਲੱਖ ਦੀ ਗੱਡੀ ਹੈ।
ਹਾਂ, ਉਹ ਜਿਹਾ ਰੇਟ ਵੀ ਹੋ, ਠੀਕ ਹੈ। ਲੈ ਬਾਈ ਨਾ ਸੋਲਾਂ ਮਾਡਲ।
ਕਈ ਵਾਰ ਕਈ ਵਾਰ ਸਾਡੇ ਦੋਸਤਾਂ ਲਾਂਭਾ ਆਉਂਦਾ, ਤੁਸੀਂ ਮਹਿੰਗੀ ਵੀ ਰੇਟ, ਜਿਵੇਂ ਹੁਣ ਮੰਨ ਲਓ ਗਾਹਕ ਦੀ ਗੱਡੀ ਹੈ, ਅਗਲਾ ਮੰਗਦੀ ਆ ਵੱਧ, ਘਟਾਉਣਾ ਪੈਂਦਾ, ਲੇਕਿਨ ਇਹ ਮਤਲਬ ਸਹੀ ਰੇਟ ਦੀ ਤੁਹਾਨੂੰ ਮਤਲਬ ਗੱਡੀ ਮਿਲ ਜੂਗੀ।
ਹੂੰ ਹੂੰ, ਹਾਂਜੀ ਹਾਂਜੀ ਹਾਂਜੀ, ਠੀਕ ਹੈ। ਆ ਇਧਰ ਪੰਜਾਬ ਨੰਬਰ ਦੀ ਇਟਿਓਸ ਹੈਗੀ, ਤੇਰਾਂ ਮਾਡਲ ਬਾਈ ਹਨਾ।
ਇਟੀਓਸ, ਇਟੀਓਸ, ਹਾਂਜੀ ਹਾਂਜੀ, ਤੇ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ ਇਹ, ਦੋ ਲੱਖ ਸੱਠ ਹਜ਼ਾਰ ਰੁਪਏ ਦੀ ਰੇਂਜ ਚ ਆ ਇਹ ਜਿਵੇਂ।
ਹਾਂਜੀ, ਠੀਕ ਹੈ।
ਮਤਲਬ ਰੇਟ ਠੀਕ ਨੇ, ਜਾਇਜ਼ ਰੇਟ ਨੇ, ਕੋਈ ਵੱਧ ਆਪਾਂ ਐ ਨਹੀਂ ਕਹਿ ਸਕਦੇ ਬਹੁਤ ਜ਼ਿਆਦਾ ਉੱਤਰ ਕੇ।
ਹੂੰ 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 ਆਹ ਸਨਰੂਫ ਵਾਲੀ ਵਰਨਾ ਜ਼ੀਰੋ ਜ਼ੀਰੋ ਚੁਰੰਜਾ ਰਾਜਪੁਰੇ ਨੰਬਰ ਦੀ।
ਟੌਪ ਐਂਡ ਮਾਡਲ ਹੈ ਜੀ, ਐਸ ਐਕਸ ਆਪਸ਼ਨਲ ਮਾਡਲ ਦੇ ਵਿੱਚ ਹੈ ਜੀ ਇਹ, ਤੇ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ ਇਹ।
ਠੀਕ ਹੈ, ਮਾਡਲ ਹੈਗਾ ਅਠਾਰਾਂ, ਦੂਸਰੇ ਨਾਂ ਦੀ ਬਈ, ਅਠਾਹਠ ਹਜ਼ਾਰ ਚੱਲੀ ਵੀ ਕਾਰ, ਚੈੱਕ ਕਰੋ।
ਸਾਢੇ ਅੱਠ ਦੀ ਮੇਰੇ ਖਿਆਲ ਰੇਂਜ 'ਚ ਹੈ ਇਹ।
ਇਹ ਵੀ ਬਈ ਸਾਢੇ ਅੱਠ ਲੱਖ ਦੀ ਰੇਂਜ ਦੇ ਵਿੱਚ ਕਾਰ ਆ ਗਈ, ਇਹ ਕਾਰ ਤੁਸੀਂ ਲੈ ਜਾ ਸਕਦੇ।
ਆਟੋਮੈਟਿਕ ਹੈ ਜੀ, ਆਟੋਮੈਟਿਕ ਆ, ਬੜੀ
ਅੱਛਾ, ਆਟੋਮੈਟਿਕ ਹੈ ਬਈ। ਲੈ ਵੀ ਅਠਾਰਾਂ ਮਾਡਲ, ਸਾਢੇ ਅੱਠ ਦੀ ਰੇਂਜ ਦੇ ਵਿੱਚ ਕਾਰ ਆ, ਜ਼ੀਰੋ ਜ਼ੀਰੋ ਚੁਰੰਜਾ ਨੰਬਰ ਆ, ਕਾਰ ਬਹੁਤ ਸੋਹਣੀ ਆ ਬਈ।
ਬਹੁਤ ਵਧੀਆ ਕਾਰ ਹੈ ਜੀ।
ਠੀਕ ਆ। ਆ ਆ ਗਈ ਲਾ ਹੋਂਡਾ ਸਿਟੀ, ਇਹ ਹੈਗੀ ਤੁਹਾਡੀ ਚੌਦਾਂ ਚੌਦਾਂ ਮਾਡਲ ਆ ਗਈ ਬਈ ਤੁਹਾਡੀ ਨਾ।
ਹੋਂਡਾ ਆ ਗਈ ਜੀ, ਚੌਦਾਂ ਮਾਡਲ, ਚੌਦਾਂ ਮਾਡਲ ਹਾਂਜੀ ਹਾਂ,
ਇਹ ਵੀ ਤੁਹਾਡੀ ਸਤਾਸੀ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੋਈ, ਕਾਰ ਸੋਹਣੀ ਆ।
ਵਧੀਆ ਕਾਰ ਆ। ਮਤਲਬ ਤੁਹਾਨੂੰ ਐ ਨਹੀਂ ਹੈਗਾ ਵੀ ਵੈਰਾਈਟੀ ਇੱਕੋ ਹੀ ਮਿਲੂਗੀ।
ਹਾਂ,
ਮੰਨ ਲਓ ਇਹ ਹੋਂਡਾ ਖੜੀ ਆ, ਉਹ ਵਰਨਾ ਖੜੀ ਆ, ਸਾਡੇ ਕੋਲ ਲਗਭਗ ਪੰਜ ਪੰਜ ਛੇ ਛੇ ਗੱਡੀਆਂ ਹਰ ਵੈਰਾਈਟੀ ਦੀਆਂ ਸਾਡੇ ਕੋਲ ਇਸ ਟਾਈਮ ਹਾਜ਼ਰ ਨੇ।
ਹੂੰ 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 ਹਾਂ, ਮਤਲਬ ਵੀ ਹਾਂ, ਇਹ ਵੀ ਜਿਵੇਂ ਬਾਈ ਦਾ ਗੱਲ ਕਹਿਣੇ ਵੀ ਅਗਰ ਹੋਂਡਾ ਸਿਟੀ ਦੀ ਗੱਲ ਕਰਦੇ, ਸਾਡੇ ਲਵੇ ਸੱਤ ਅੱਠ ਪੰਜ ਕਾਰਾਂ ਖੜੀਆਂ ਹੋਣਗੀਆਂ, ਵਰਨਾ ਕਾਰਾਂ, ਵਰਨਾ ਦੇ ਵਿੱਚ ਘੱਟੋ ਘੱਟ ਪੰਜ ਛੇ ਕਾਰਾਂ ਖੜੀਆਂ ਹੋਣਗੀਆਂ।
ਹਾਂਜੀ ਹਾਂ,
ਆਲਟੋਆਂ ਦਾ ਅੰਤ ਹੀ ਨਹੀਂ, ਸਵਿਫਟਾਂ ਦਾ ਤਾਂ ਅੰਤ ਹੀ ਨਹੀਂ ਬਈ, ਇੰਨੀਆਂ ਕਾਰਾਂ ਉਰੇ ਖੜੀਆਂ ਨੇ। ਜੇ ਸਵਿਫਟਾਂ ਦੀ ਗੱਲ ਕਰਾਂ, ਮੈਂ ਉਰੇ ਦੇਖਿਆ ਲਗਭਗ ਵੀਹ ਕਾਰਾਂ ਸਵਿਫਟਾਂ ਹੈ।
ਬਿਲਕੁਲ ਜੀ ਬਿਲਕੁਲ।
ਆਲਟੋਆਂ ਦੀ ਗੱਲ ਕਰਾਂ, ਪੱਚੀ ਤੀਹ ਕਾਰਾਂ ਖੜੀਆਂ ਆਲਟੋਆਂ। ਜਿਹੜੀ ਬਈ ਹੁਣ ਤੁਸੀਂ ਬਸ ਮਨ ਬਣਾ ਕੇ ਆਓ, ਜਿਹੜੀ ਕਾਰ ਲੈਣੀ ਉਰੇ ਖੜੀ ਆ ਤੁਹਾਡੀ ਕਾਰ ਉਹ ਬਈ, ਹਨਾ।
ਇਦੋਂ ਵਧੀਆ ਮੌਕਾ ਨਹੀਂ, ਇਦੋਂ ਵਧੀਆ ਜਗ੍ਹਾ ਨਹੀਂ ਮਿਲ ਸਕਦੀ, ਇਦੋਂ ਵਧੀਆ ਸਾਡੀ ਵਰਗੀ ਡੀਲਿੰਗ ਨਹੀਂ ਕੋਈ ਦੇ ਸਕਦਾ।
ਹਾਂ, ਸਹੀ ਗੱਲ ਆ ਬਈ।
ਮਤਲਬ ਇਹ ਵੀ ਸਰਟੀਫਾਈਡ ਰਿਪੋਰਟ ਦੇਣੀ ਆ, ਨਾਲ ਸਾਰਾ ਕੁਝ ਦੇਣਾ ਹਨਾ, ਨਾਲੇ ਸਾਫ ਸੁਥਰਾ ਕੰਮ।
ਹੂੰ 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 ਸੰਗਰੂਰ ਵਾਲੇ ਬੰਦਿਆਂ ਵਾਸਤੇ ਤਾਂ ਬਈ ਸੋਨੇ ਤੇ ਸੁਹਾਗਾ ਹੀ ਆ ਬਾਈ ਮਿੱਤਰੋ, ਹਨਾ। ਇੱਕ ਦੇਖੋ ਅਸੀਂ ਕਰਿਆ ਉਪਰਾਲਾ ਤੇ ਤੁਸੀਂ ਇਹਨੂੰ ਸਪੋਰਟ ਕਰਨਾ ਤੇ ਤੁਸੀਂ ਉਹ ਵਧਾਉਣਾ ਬਾਈ, ਹਨਾ।
ਹਾਂਜੀ ਹਾਂ ਬਿਲਕੁਲ,
ਜਿਵੇਂ ਆਪਾਂ ਗੱਲ ਕਰਦੇ ਆ ਵੀ ਉਰੇ ਆਪਾਂ ਡੇ ਬਾਈ ਡੇ ਵਧੀ ਜਾਂਦੇ ਨੇ ਬਈ, ਆਪਣੇ ਪਿਆਰ ਮਿੱਤਰਾਂ ਦਾ ਵਾਧਾ ਬਈ, ਹਨਾ।
ਵਧੀਆ ਜੀ ਵਧੀਆ।
ਤੇ
ਸਾਨੂੰ ਇਹ ਹੁੰਦਾ ਵੀ ਜਿਵੇਂ ਹੁਣ ਇਸ ਉਹ 'ਚ ਸਾਨੂੰ ਲੱਗਦਾ ਵੀ ਗਰਮੀ ਬਹੁਤ ਆ, ਘੱਟ ਹੋਣਗੇ, ਪਰ ਇਹ ਤੇ ਕਿ ਤੁਸੀਂ ਦੇਖ ਹੀ ਰਹੇ ਹੋ ਮਤਲਬ ਕਿਆ ਰੰਗਤ ਆ ਮੇਲੇ ਦੀ ਪੂਰੀ।
ਹਾਂਜੀ ਹਾਂਜੀ, ਸਹੀ ਗੱਲ ਆ ਬਈ, ਹਨਾ। ਹੂੰ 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 ਆ ਚੈੱਕ ਕਰ ਲਓ ਬਈ, ਹਨਾ, ਕਰੇਟਾ ਵੀ ਕਾਰ ਖੜੀ ਹੈਗੀ।
ਹਾਂਜੀ ਹਾਂ, ਕਰੇਟਾ ਦੋ ਹਜ਼ਾਰ ਅਠਾਰਾਂ ਮਾਡਲ, ਉੱਨੀ ਦੀ ਰਜਿਸਟਰਡ ਹੈ ਜੀ ਇਹ, ਆਪਸ਼ਨਲ ਮਾਡਲ 'ਚ ਆ।
ਹੂੰ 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 ਆਪਸ਼ਨਲ ਦੇ ਵਿੱਚ ਬਈ, ਸੋਹਣੀ ਕਾਰ।
ਔਰ ਵੱਡੀ ਮੰਡੀਆਂ 'ਚ ਵੀ ਇਹੋ ਜਿਹੀ ਚੀਜ਼ਾਂ ਨਹੀਂ ਮਿਲਦੀਆਂ। ਅਗਲਾ ਈ ਖੜੀ ਹੈ ਜੀ, ਐਸ ਖੜੀ ਹੈ, ਐਸ ਐਕਸ ਖੜੀ ਹੈ, ਐਸ ਐਕਸ ਆਪਸ਼ਨਲ ਮਾਡਲ, ਮਤਲਬ ਗੱਡੀਆਂ ਸਾਡੇ ਕੋਲ ਦੋ ਖੜੀਆਂ ਦੇ ਨਾਲ।
ਹੂੰ ਹੂੰ ਦੋ ਖੜੀਆਂ ਆ। ਸਵਿਫਟ ਨਵੀਂ ਸ਼ੇਪ ਦੀ ਚੈੱਕ ਤੁਸੀਂ ਆਪ ਹੀ ਚੈੱਕ ਕਰੀ ਜਾਓ ਕਿਹੜੀ ਕਿਹੜੀ ਕਾਰ ਆਉਣੀ।
ਹਾਂਜੀ ਹਾਂ, ਅਠਾਰਾਂ ਆਟੋਮੈਟਿਕ ਨਹੀਂ ਮਿਲਦੀ ਮਾਰਕੀਟ 'ਚ, ਆਟੋਮੈਟਿਕ ਹੈ ਜੀ।
ਹਾਂਜੀ, ਠੀਕ ਹੈ, ਆਟੋਮੈਟਿਕ ਬਈ। ਇਹ ਡੀਜ਼ਲ ਚ ਲੈ ਵੀ ਡੀਜ਼ਲ ਦੀ ਬਈ, ਡੀਜ਼ਲ ਮਾਰਕੀਟ 'ਚ ਹੀ ਨਹੀਂ ਮਿਲਦੀ ਕਾਰ ਵੈਸੇ ਤਾਂ ਛੇਤੀ ਹੋਣਾ।
ਹਾਂਜੀ, ਡੀਜ਼ਲ ਜੀ, ਸਵਿਫਟ ਅਠਾਰਾਂ ਮਾਡਲ। ਹਾਂਜੀ ਹਾਂ, ਸਿਆਜ਼ ਸਾਡੇ ਕੋਲ ਦੋ ਖੜੀਆਂ ਨੇ, ਇੱਕ ਉਹ ਲਾਸਟ ਤੇ ਖੜੀ ਆ, ਉਹ ਆਪਾਂ ਬਾਅਦ ਚ ਦਿਖਾਉਂਦੇ ਤੁਹਾਨੂੰ।
ਤੇ ਆ ਆ ਗਈ ਤੁਹਾਡੀ ਸਿਆਜ਼ ਕਾਰ। ਹਾਂਜੀ ਹਾਂਜੀ,
ਇਹ ਆ ਦੋਨੇ ਸਤਾਰਾਂ ਮਾਡਲ ਗੱਡੀਆਂ ਨੇ, ਉਹ ਅਠਾਰਾਂ, ਇਹ ਸਤਾਰਾਂ, ਟੌਪ ਮਾਡਲ, ਅਲਫਾ ਮਾਡਲ।
ਠੀਕ ਹੈ, ਓਕੇ। ਆ ਸਕੋਰਪੀਓ ਆ ਗਈ, ਇਹ ਕਿਹੜਾ ਮਾਡਲ ਹੈ?
ਉੱਨੀ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਉਨੱਤੀ ਹਜ਼ਾਰ ਚੱਲੀ ਹੋਈ, ਨਾਲ ਦੇ ਨਾਲ ਦੇ ਟਾਇਰ ਨੇ, ਉਨੱਤੀ ਹਜ਼ਾਰ ਚੱਲੀ ਹੈ ਸਿਰਫ ਉਨੱਤੀ ਹਜ਼ਾਰ।
ਉੱਨੀ ਹੈ, ਇਹਦੇ ਤੇ ਲਿਖਿਆ ਨਹੀਂ ਹੋਇਆ। ਠੀਕ ਹੈ, ਇਹਦੇ ਤੇ ਲਿਖਿਆ ਨਹੀਂ ਹੋਇਆ। ਸਿਰਫ ਉਨੱਤੀ ਹਜ਼ਾਰ ਕਿਲੋਮੀਟਰ ਕਾਰ ਚੱਲੀ। ਆ ਆ ਗਈ ਤੁਹਾਡੀ ਫੋਰਚੂਨਰ, ਬਹੁਤ ਘੱਟ ਪ੍ਰਾਈਸ,
ਫੋਰਚੂਨਰ ਗਿਆਰਾਂ ਮਾਡਲ, ਸੱਤ ਛੇ ਲੱਖ ਪਝੱਤਰ ਹਜ਼ਾਰ ਦੀ,
ਪੌਣੇ ਸੱਤ ਲੱਖ ਰੁਪਈਆਂ ਦੇ ਵਿੱਚ ਫੋਰਚੂਨਰ ਹੈ, ਪੰਜਾਬ ਨੰਬਰ ਦੀ ਮੇਨ ਗੱਲ ਬਈ, ਹਨਾ।
ਬਹੁਤ ਬਹੁਤ ਵਾਜਬ ਰੇਟ ਤੇ। ਬਿਲਕੁਲ ਬਿਲਕੁਲ,
ਓਨਰ ਵੀ ਸ਼ਾਇਦ ਥੋੜੇ ਦੂਸਰੇ ਆ ਇਹ, ਹਨਾ।
ਦੂਸਰੇ ਨਾਲ ਆਇਆ। ਹਾਂਜੀ ਹਾਂ, ਬਰੇਜ਼ਾ ਦੋ ਹਜ਼ਾਰ ਵੀਹ ਆ ਇਹ, ਵੀਹ ਮਾਡਲ ਆ, ਵੀਹ ਡੀਜ਼ਲ ਦੇਖੋ ਕਿੱਥੋਂ ਲਿਆਉਂਗੇ, ਮਤਲਬ ਵੀਹ ਡੀਜ਼ਲ ਮਿਲਦੀ ਨਹੀਂ, ਆਟੋਮੈਟਿਕ ਦੱਸੋ।
ਤੇ ਆ ਆ ਗਈ ਬਰੇਜ਼ਾ ਇਹ। ਹਾਂਜੀ, ਠੀਕ ਹੈ, ਵੀਹ ਡੀਜ਼ਲ ਦੀ ਬਈ। ਹੂੰ ਲੈ ਜਾਓ ਬਾਈ। ਅੱਛਾ, ਜਿਵੇਂ ਆਹ ਇਹ ਦਿੱਤਾ ਆਪਣਾ, ਇਹ ਨੰਬਰ ਦਿੱਲੀ ਦਾ ਨੰਬਰ ਆ ਬਈ, ਹਨਾ।
ਹਾਂਜੀ ਹਾਂ, ਨੰਬਰ ਕੰਪਲੀਟ,
ਨੰਬਰ ਦਾ ਤਾਂ ਕੋਈ ਇਸ਼ੂ ਨਹੀਂ, ਚਲੋ ਵੀ ਜਿਹੜੇ ਪੇਪਰ ਆਉਣਗੇ ਇਹਦੇ ਕੰਪਲੀਟ ਕਰਾ ਕੇ ਦੇਵਾਂਗੇ ਆਪਾਂ। ਲੈ ਬਾਈ, ਉਰੋਂ ਕੋਈ ਵੀ ਅਗਰ ਤੁਸੀਂ ਗੱਡੀ ਲੈ ਰਹੇ ਹੋ, ਠੀਕ ਹੈ, ਹੂੰ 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 ਠੀਕ ਹੈ, ਓਕੇ, ਪੂਰਾ ਪੂਰਾ ਸੌ ਪਰਸੈਂਟ।
ਸੱਤ ਸੱਤ ਪੱਚੀ ਦੀ ਰੇਂਜ, ਵੀਹ ਮਾਡਲ ਨਹੀਂ ਮਿਲਦੀ, ਫੁੱਲ ਲੋਨ ਹੋ ਸਕਦਾ ਗੱਡੀ ਦਾ। ਹਾਂਜੀ ਹਾਂ,
ਸੌ ਪਰਸੈਂਟ ਲੋਨ ਵੀ ਹੋ ਸਕਦਾ ਕਾਰ ਤੇ ਬਾਈ, ਅਗਰ ਤੁਹਾਡੀ ਪ੍ਰੋਫਾਈਲ ਬਾਹਲੀ ਵਧੀਆ। ਅੱਛਾ ਵੀਰੇ, ਹਨਾ ਇੱਕ ਮੈਂ ਛੋਟੇ ਜਿਹੇ ਤੁਹਾਡੇ ਤੋਂ ਕੁਐਸਚਨ ਹੋਰ ਪੁੱਛਣਾ, ਜਿਵੇਂ ਹੁਣ ਕੋਈ ਵੀ ਹੈ, ਮੰਨ ਕੇ ਚੱਲੀਏ ਆਪਾਂ ਕਸਟਮਰ ਦੀ ਕਾਰ ਹੈ ਕਿਸੇ ਦੀ, ਹੁਣ ਇਹਦੇ ਪੇਪਰਾਂ ਦਾ, ਇਹ ਪੇਪਰਾਂ ਦੀ ਜ਼ਿੰਮੇਵਾਰੀ ਤੁਹਾਡੀ ਹੋਣੀ, ਆਪਣੀ ਹੋਣੀ ਆ?
ਹਾਂਜੀ ਹਾਂਜੀ ਜੀ ਜੀ ਬਿਲਕੁਲ ਜੀ।
ਠੀਕ ਹੈ ਨਾ?
ਮਤਲਬ ਅਸੀਂ ਜੋ ਇੱਥੇ ਖੜਾਇਆ ਹੈ ਉਹ ਸਭ ਕੁਝ ਚੈੱਕ ਕਰਕੇ ਖੜਾਇਆ ਹੈ, ਠੀਕ ਹੈ।
ਠੀਕ ਹੈ।
ਕੋਈ ਕਿਸੇ ਦੇ ਕਾਗਜ਼ਾਂ ਦੀ ਕੋਈ ਦਿੱਕਤ ਨਹੀਂ ਆਊ।
ਹੂੰ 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 ਹੂੰ
ਮੰਨ ਲਓ ਇੱਥੇ ਕੋਈ ਗੱਡੀ ਖੜੀ ਹੈ, ਪਿਛਲੇ ਸਾਡੇ ਕੋਲ ਆਈ ਸੀ ਗੱਡੀ, ਉਹ ਉਹਦੇ ਪੇਪਰ ਕੰਪਲੀਟ ਨਹੀਂ ਸੀਗਾ, ਅਸੀਂ ਉਹਨੂੰ ਮਨਾ ਕਰਤਾ ਵੀ ਅਸੀਂ ਇਹ ਵੇਚ ਨਹੀਂ, ਤੂੰ ਸਕ੍ਰੈਪ 'ਚ ਵੇਚਿਆ, ਅਸੀਂ ਨਹੀਂ ਇੱਥੇ ਵੇਚ ਸਕਦੇ।
ਹਾਂਜੀ ਹਾਂਜੀ, ਸਹੀ ਗੱਲ ਹੈ ਵੀ ਹਨਾ। ਇਹ ਚੀਜ਼ਾਂ ਵੀ ਹਨਾ ਤੁਹਾਨੂੰ ਬਾਈ ਪੁੱਛਣੀਆਂ ਜ਼ਰੂਰੀ ਨੇ, ਸਾਨੂੰ ਅਸੀਂ ਪੁੱਛ ਲਿਆ। ਤੇ ਆਹ ਐਕਸ ਯੂ ਵੀ ਇਹ ਪੰਦਰਾਂ ਮਾਡਲ ਹੈ ਤੁਹਾਡਾ?
ਇਹ ਪੰਦਰਾਂ ਮਾਡਲ ਹੈ ਜੀ, ਡਬਲਯੂ ਸਿਕਸ, ਵਧੀਆ ਕਾਰ ਆ।
ਠੀਕ ਹੈ, ਇਹ ਵੀ ਬਈ ਪੰਦਰਾਂ ਮਾਡਲ ਕਾਰ ਹੈ। ਆ ਜਾਓ ਫਿਰ, ਤੁਹਾਨੂੰ ਮੈਂ ਸਾਰੀਆਂ ਕਾਰਾਂ ਨਾਲ ਹੁੰਦੇ ਕਹੀ ਜਾਊਂਗਾ ਪੂਰੀ ਪੂਰੇ।
ਆ ਗਈ ਅਲਟੋ, ਛੋਟੇ ਜਿਹੇ ਰੇਟ ਦੀ ਹੈ ਇਹ, ਇੱਕ ਲੱਖ ਪੰਜ ਹਜ਼ਾਰ ਰੁਪਏ ਦੀ। ਹੋਰ ਜੀ ਲੱਖ ਦੀ ਮਿਲ ਜੂ।
ਲੈ ਵੀ ਇੱਕ ਪੂਰੇ ਪੂਰੇ ਇੱਕ ਲੱਖ ਰੁਪਏ ਦੇ ਵਿੱਚ ਕਾਰ। ਤੇ ਇਹ ਹੈਗੀ ਤੁਹਾਡੀ ਮਾਡਲ ਦੋ ਹਜ਼ਾਰ ਬਾਰਾਂ, ਬਾਰਾਂ ਮਾਡਲ।
ਬਾਰਾਂ ਮਾਡਲ ਆ ਗਈ ਜੀ, ਵੀ ਡੀ I, ਥਰਡ ਓਨਰ ਹੈ ਇਹ, ਤੇ ਤਿੰਨ ਕੁ ਲੱਖ ਦੀ ਰੇਂਜ 'ਚ ਹੈ ਇਹ।
ਹੂੰ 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 ਠੀਕ ਹੈ, ਡਿਮਾਂਡਿੰਗ ਪ੍ਰਾਈਸ।
ਵਧੀਆ ਵਧੀਆ, ਮਤਲਬ ਲਾਏ ਲੂਏ ਪਏ ਨੇ, ਦੇਖੋ ਰੇਟ ਵੀ ਜਾਇਜ਼ ਆ।
ਠੀਕ ਹੈ ਬਾਈ। ਤੇ ਆ ਆ ਗਈ ਤੁਹਾਡੀ ਵੈਗਨਾਰ। ਇਹ ਵੈਗਨਾਰ ਇਹ ਕਿਹੜਾ ਮਾਡਲ ਹੈ?
ਵੈਗਨਾਰ ਆ ਗਈ ਜੀ ਅਠਾਰਾਂ ਮਾਡਲ ਜੀ, C N G with C N G, ਕੰਪਨੀ C N G.
ਠੀਕ ਹੈ ਵੀਰੇ। ਤੇ ਆ ਆ ਗਈ ਲਓ ਬਾਈ ਨਵੀਂ ਡੀਜ਼ਲ ਦੀ
ਇਹ ਆ ਗਈ ਜੀ, ਆ ਅਮੇਜ਼ ਆ ਗਈ ਡੀਜ਼ਲ 'ਚ, ਵਧੀਆ, ਪੰਜ ਲੱਖ ਸੱਠ ਹਜ਼ਾਰ ਰੁਪਏ ਦੀ ਹੈ ਇਹ।
ਉੱਨੀ ਮਾਡਲ ਤੁਹਾਡੀ, ਦੇਖ ਲਓ ਬਾਈ, ਉੱਨੀ ਮਾਡਲ ਕਾਰ ਹੈ ਤੇ ਚੈੱਕ ਕਰ ਲਓ।
ਹਾਂਜੀ ਹਾਂ, ਉੱਚਾ ਮਾਡਲ ਨਾਲੇ ਡੀਜ਼ਲ, ਪੱਚੀ ਤੋਂ ਤੀਹ ਦੀ ਐਵਰੇਜ ਦੇ ਦਿੰਦੀ ਹੈ ਜੀ।
ਓਕੇ ਬਾਈ, ਬਹੁਤ ਸੋਹਣੀ ਕਾਰ ਆ ਬਈ, ਲੈ ਜਾਓ ਜੇ ਕਿਸੇ ਨੇ ਕਾਰ ਲੈ ਜਾਣੀ ਆ।
ਹੂੰ ਵਧੀਆ ਗੱਡੀ ਆ।
ਪੇਪਰ ਪੂਰੇ, ਇਸ ਪੱਖੋਂ ਬੇਚਿੰਤ ਹੋ ਕੇ ਆਇਓ ਵੀ ਤੁਹਾਨੂੰ ਪੇਪਰਾਂ ਦੇ ਵਿੱਚ ਕਈ ਵਾਰ ਕੋਈ ਪੇਪਰ ਉਰੇ ਤੁਹਾਨੂੰ ਪੂਰੇ ਮਿਲਣਗੇ, ਉਹ ਬਾਈ ਹੋਰਾਂ ਦੀ ਜ਼ਿੰਮੇਵਾਰੀ ਆ ਬਈ ਪੂਰੀ, ਹਨਾ।
ਸਵਿਫਟ ਜ਼ੈਡ ਡੀ I ਅਠਾਰਾਂ, ਬੇਚਿੰਤ ਹੋ ਕੇ ਆਓ। ਹਾਂਜੀ ਕੰਪਲੀਟ
ਬਾਕੀ ਹੂੰ ਬਾਕੀ ਕੋਈ ਵੀ ਅਗਰ ਤੁਸੀਂ ਗੱਡੀ ਲੈ ਰਹੇ ਹੋ ਬਈ, ਆ ਕੇ ਆਪਣੀ ਚੰਗੀ ਤਰ੍ਹਾਂ ਚੈੱਕ ਕਰੋ, ਹਨਾ।
ਅਠਾਰਾਂ ਅਠਾਰਾਂ ਮਾਡਲ ਦੇਖੋ। ਬਿਲਕੁਲ ਬਿਲਕੁਲ, ਕੋਈ ਡਾਊਟ ਆ ਸਾਡੀ ਟੀਮ ਤੁਹਾਨੂੰ ਦੱਸਦੀ ਆ, ਸਾਰਾ ਕੁਝ ਕਲੀਅਰ ਦੱਸਦੀ ਆ।
ਤੇ ਇਹ ਠੀਕ ਹੈ।
ਜੇ ਤੁਸੀਂ ਪੁੱਛੋਗੇ ਨਹੀਂ ਫਿਰ ਗੱਲ ਵੱਖਰੀ ਆ।
ਹੂੰ ਹੂੰ ਓਕੇ। ਅੱਛਾ, ਆਪਣੇ ਉਰੇ ਮੈਂਬਰ ਕਿੰਨੇ ਨੇ ਆਪਣੇ ਜਿਹੜੇ ਉਰੇ
ਲਗਭਗ ਇੱਥੇ ਇਸ ਟਾਈਮ ਸਾਡੇ ਤੀਹ ਪੈਂਤੀ ਮੈਂਬਰ ਮਤਲਬ ਟੀਮ ਦੇ ਕੰਮ ਕਰ ਰਹੇ।
ਜਿਹੜੇ ਵਿੱਚ ਉਹ ਤੁਹਾਨੂੰ ਦਿਖਾਣਗੇ ਸਾਰਾ ਕੁਝ?
ਬਿਲਕੁਲ ਜੀ ਬਿਲਕੁਲ, ਡੀਲ ਕਰਦੇ ਨੇ।
ਠੀਕ ਹੈ। ਲੈ ਵੀ ਆਹ ਤੁਹਾਡੀ ਠੀਕ ਹੈ ਸਵਿਫਟ, ਆਪਾਂ ਪਹਿਲਾਂ ਵੀ ਦਿਖਾ ਕੇ ਆਏ ਆ ਬਾਈ ਤੁਹਾਨੂੰ ਹਨਾ।
ਹਾਂਜੀ ਹਾਂ, ਇਹ ਹੁਣ ਦੇਖੋ ਉਹ ਆ ਗਈ, ਉਹਦੇ ਉਹ ਵੀ ਨਵੀਂ ਸ਼ੇਪ 'ਚ, ਇਹ ਵੀ ਨਵੀਂ ਸ਼ੇਪ 'ਚ।
ਇਹ ਵੀ ਨਵੀਂ ਸੀ ਆਪਾਂ।
ਇਹ ਜ਼ੈਡ ਡੀ I ਆ, ਉਹ ਵੀ ਡੀ I ਸੀ, ਇਹ ਜ਼ੈਡ ਡੀ I ਆ।
ਹੂੰ ਹੂੰ ਦੋ ਤਿੰਨ ਆਪਾਂ ਪੁਰਾਣੀਆਂ ਤੁਹਾਨੂੰ ਦਿਖਾ ਚੁੱਕੇ ਆ ਬਾਈ, ਹਨਾ।
ਹਾਂਜੀ ਹਾਂ, ਵਿੱਚ ਦੀ ਹੋਈ ਰੇਟਸ ਵੀ ਡੀ I diesel, ਇਹ ਸੱਚ ਪੈਟਰੋਲ 'ਚ ਆ ਗਈ ਬਾਰਾਂ।
ਆ ਆ ਗਈ ਰੇਟਸ ਬਾਈ, ਜੇ ਕਿਸੇ ਨੇ ਉੱਚੀ ਕਾਰ ਲੈਣੀ ਪੈਟਰੋਲ 'ਚ।
ਜੇ ਕੋਈ ਪੈਟਰੋਲ ਲੈਣਾ ਚਾਹੁੰਦਾ, ਇੱਕ ਪੈਂਹਠ ਦੀ ਗੱਡੀ ਆ ਸਾਰੀ ਇਹ, ਬਹੁਤ ਜਾਇਜ਼ ਰੇਟ ਦੀ ਆ ਗੱਡੀ।
ਠੀਕ ਹੈ, ਜਿਨ੍ਹਾਂ ਦਾ ਚਲਾਵਾ ਘੱਟ ਆ ਵੀ ਜਿਹੜੇ ਕਹਿੰਦੇ ਨੇ ਵੀ ਅਸੀਂ ਘੱਟ ਚਲਾਉਣਾ ਆ, ਪੈਟਰੋਲ ਦੀ ਕਾਰ।
ਹਾਂਜੀ ਹਾਂ, ਇਹ ਵੀ ਪੈਟਰੋਲ ਆ ਗਈ ਜੀ ਗਿਆਰਾਂ ਜੀ।
ਇਹ ਵੀ ਪੈਟਰੋਲ ਆਪਣੀ ਨਾ। ਇਹ ਹੈਗੀ ਤੁਹਾਡੀ ਗਿਆਰਾਂ ਮਾਡਲ। ਲੈ ਵੀ ਗਿਆਰਾਂ ਮਾਡਲ ਤੇ ਪਾਸਿੰਗ ਦੀ ਹੈਗੀ ਹਾਲੇ।
ਹਾਂਜੀ ਹਾਂ,
ਆਹਾ ਆਹ ਦੇਖੋ, ਆ ਜੈਨ, ਇਹ ਵੀ ਬਹੁਤ ਡਿਮਾਂਡ ਬਹੁਤ ਆ ਕਾਰ ਦੀ ਬਾਈ, ਹਨਾ।
ਜੈਨ ਜੈਨ
ਜਿਹਨੇ ਵੀ ਘਰੇ ਰੱਖਣੀ, ਨਾਰਮਲ ਰੱਖਣੀ ਹੈ ਵੀ ਥੋੜੇ ਪੈਸੇ ਲਾਉਣੇ, ਬਿਨਾ ਪਾਸਿੰਗ ਤੋਂ ਇਹ।
ਪਾਸਿੰਗ ਨਹੀਂ ਹੈਗੀ ਬਾਈ ਦੀ, ਬਾਈ ਦੀ ਪਾਸਿੰਗ ਨਹੀਂ ਹੈਗੀ, ਪਾਸਿੰਗ ਖਤਮ। ਦੇਖੋ ਸਾਰੀ ਡਿਟੇਲ ਲਿਖੀ ਹੋਈ ਐ, ਨਹੀਂ ਹੈਗਾ ਵੀ ਕੋਈ ਹਲਕਾ ਪਟੂ ਕਿਸੇ ਤਰ੍ਹਾਂ।
ਠੀਕ ਹੈ, ਇਹ ਬਿਨਾ ਪਾਸਿੰਗ ਤੋਂ ਤੁਹਾਨੂੰ ਕੱਲੀ ਆਰਸੀ ਤੇ ਐਫੀਡੇਵਿਟ ਮਿਲੂ ਬਈ।
ਹਾਂਜੀ ਹਾਂ, ਦੋ ਹਜ਼ਾਰ ਚੌਦਾਂ ਉੱਨੀ ਆ ਗਈ, ਪੰਦਰਾਂ ਲੱਖ ਰੁਪਏ ਦੀ ਰੇਂਜ 'ਚ ਜੀ, ਪਚਾਨਵੇਂ ਹਜ਼ਾਰ ਚੱਲੀ ਹੋਈ ਆ।
ਠੀਕ ਹੈ। ਉੱਨੀ ਸਕਾਰਪੀਓ। ਓਕੇ, ਲੈ ਬਈ ਚੱਕ ਲਓ ਬਈ। ਆ ਆ ਗਈ ਬਈ ਔਰ
ਔਰ ਨਾ ਇਹ ਆ ਗਈ ਮਾਂਝਾ, ਮਾਂਝਾ ਮਾਂਝਾ ਦੋ ਹਜ਼ਾਰ ਦਸ ਮਾਡਲ ਹੈ ਜੀ, ਓਰੀਜਨਲ ਪੇਂਟ 'ਚ ਆ, ਦੇਖੋ ਗੱਡੀ।
ਇੰਡੀਗੋ, ਮਾਨ ਜਾ ਮਾਨ ਜਾ। ਲੈ ਬਈ, ਲੈ ਵੀ ਆਪਣੇ ਲਈ ਵੀ ਉਹ ਵੀ ਸਾਰੀ ਸਾਰੇ ਤਰ੍ਹਾਂ ਦੀਆਂ ਕਾਰਾਂ ਨੇ ਨਾ ਆਪਣੇ ਲਈ।
ਸੋਹਣੀ ਕਾਰ ਆ ਪੂਰੀ। ਮੈਂ ਕਿਹਾ ਸਸਤੇ ਤੋਂ ਮਹਿੰਗਾ ਹਰ ਚੀਜ਼ ਐ ਨਹੀਂ ਵੀ ਅਸੀਂ ਹੁਣ ਉੱਤੇ ਨੂੰ ਜਾ ਰਹੇ ਹਾਂ ਤਾਂ ਅਸੀਂ ਨੀਚੇ ਵਾਲੀਆਂ ਗੱਡੀਆਂ ਵੇਚਣੀ, ਸਾਰੀਆਂ ਵੇਚਾਂਗੇ।
ਹਾਂਜੀ, ਇਹ ਮੇਲੇ ਚੋਂ ਤੁਹਾਨੂੰ ਬਈ ਪੰਜਾਹ ਹਜ਼ਾਰ ਤੋਂ ਲੈ ਕੇ ਪੰਜਾਹ ਲੱਖ ਤੱਕ ਦੀ ਜਿੱਦਾਂ ਦੀ ਮਰਜ਼ੀ ਕਾਰ ਲੈ ਲਈ ਆਪਾਂ।
ਆਹ ਦੇਖੋ ਬੀਟ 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 ਦੇਖੋ, ਛੋਟੀ ਜੀ ਕਾਰ ਜੇ ਕਿਸੇ ਨੇ ਲੈਣੀ ਹੋਵੇ ਡੀਜ਼ਲ 'ਚ, ਇੱਕ ਚਾਲੀ ਕੁ ਦੀ ਰੇਂਜ 'ਚ ਆ, ਪੰਦਰਾਂ ਮਾਡਲ।
ਅੱਛਾ, ਬੀਟ ਵੀ ਹੈਗੀ ਆਪਣੀ ਇਹ। ਠੀਕ ਹੈ, ਇੱਕ ਲੱਖ ਚਾਲੀ ਹਜ਼ਾਰ ਵਿੱਚ ਪੰਜਾਬ ਨੰਬਰ ਦੀ ਕਾਰ ਦੀ ਸਟੈਂਡਿੰਗ ਚੈੱਕ ਕਰੋ, ਸਟੈਂਡਿੰਗ ਬਹੁਤ ਸੋਹਣੀ ਆ ਬਈ ਕਾਰ ਦੀ।
ਹੂੰ ਬਹੁਤ ਟੌਪ ਦੀ ਆ, ਬਹੁਤ ਟੌਪ ਦੀ ਆ।
ਆ ਮਰੂਤੀ ਵੀ ਹੈਗੀ ਆਪਣੇ ਲਈ।
ਹਾਂ ਜੀ ਹਾਂ, ਮਰੂਤੀ ਵੀ ਆ ਦੋ ਹਜ਼ਾਰ ਅੱਠ ਮਾਡਲ।
ਲੈ ਵੀ ਅੱਠ ਨਹੀਂ ਮਿਲਦੀ, ਜਿਹਨੇ ਤਿਆਰ ਕਰਾਉਣੇ ਮਰੂਤੀ ਲਵਰ ਤਾਂ ਬਈ ਉਹਨੂੰ ਪਤਾ ਹੈ ਇਹਦਾ ਵੀ ਕਿੰਨਾ ਕੁ ਮੁੱਲ ਰੱਖਣਾ।
ਮਰੂਤੀ ਅੱਜ ਕੱਲ੍ਹ ਮਿਲਦੀ ਨਹੀਂ ਗੁਰਸਰ ਜੀ, ਮਰੂਤੀ ਬਹੁਤ ਘੱਟ ਮਿਲਦੀ। ਬਹੁਤ ਸਿਰਿਆ ਕੰਮ। ਦੋ ਹਜ਼ਾਰ ਤੀਹ ਤੱਕ ਪਾਸਿੰਗ ਆ ਗੱਡੀ ਦੀ।
ਅੱਠ ਮਾਡਲ ਲੈ ਵੀ,
ਹਾਂਜੀ ਹਾਂ, ਇੱਕ ਲੱਖ ਪੰਦਰਾਂ ਹਜ਼ਾਰ ਮੰਗਦਾ, ਪਰ ਹੁਣ ਅੱਜ ਕੱਲ੍ਹ ਇਹਨਾਂ ਦੇ ਰੇਟ ਬਹੁਤ ਮੰਗਦੇ ਨੇ ਸਾਰੇ।
ਠੀਕ ਹੈ, ਅੱਠ ਮਾਡਲ ਤੀਹ ਤੱਕ ਪਾਸਿੰਗ ਹੈ ਮਰੂਤੀ ਬਈ, ਪੰਜਾਬ ਨੰਬਰ ਦੀ।
ਹਾਂ
ਲੈ ਜਾਓ ਬਈ, ਨੰਬਰ ਵੀ ਤੁਹਾਡਾ ਓਰੀਜਨਲ ਨੰਬਰ ਆ, ਨੰਬਰ ਵੀ ਤੁਹਾਡਾ ਬਾਹਰਲਾ ਤਾਂ ਕੋਈ ਉਹ ਨਹੀਂ।
ਹਾਂਜੀ ਹਾਂ, ਨੰਬਰ, ਹਾਂ ਜੀ ਹਾਂ, ਨੰਬਰ ਦੇਖੋ ਕਿੰਨਾ ਸੋਹਣਾ ਹੈ।
ਹਾਂ, ਇਹ
ਪੰਦਰਾਂ ਮਾਡਲ ਆ ਗਈ ਜੀ ਇਹ ਐਕਸ ਯੂ ਵੀ, ਪੰਜ ਲੱਖ ਰੁਪਏ ਦੀ ਰੇਂਜ 'ਚ।
ਹਾਂਜੀ ਪੰਜ ਲੱਖ ਰੁਪਈਆਂ ਦੇ ਵਿੱਚ ਵਿੱਚ।
ਹਾਂ, ਡਬਲਯੂ ਅੱਠ ਹੈ ਜੀ ਇਹ, ਟੌਪ ਮਾਡਲ ਆ।
ਲੈ ਵੀ, ਠੀਕ ਹੈ, ਇਹਦੀ ਐਨ ਓ ਸੀ ਮਿਲ ਜਾਣੀ ਹੈ।
ਹਾਂ, ਗ੍ਰੇ ਕਲਰ 'ਚ।
ਠੀਕ ਹੈ, ਲੈ ਬਈ, ਤੇ ਆਹ ਆ ਗਈ ਉਸ ਤੋਂ
ਉਹ ਉਹ ਦਿਖਾਉਣਾ ਤੁਹਾਨੂੰ, ਉਹ ਦੇਖੋ ਗੱਡੀ ਬਹੁਤ ਸੋਹਣੀ ਹੈ ਜੀ ਸਾਡੇ ਕੋਲ।
ਵਰਨਾ।
ਹੂੰ।
ਲਓ ਜੀ, ਵਰਨਾ ਕਾਰ ਖੜੀ ਹੈ।